ਸਤਿ ਸ੍ਰੀ ਅਕਾਲ ਜੀ, bablee kitchen punjabi 'ਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਭਰਵਾ ਪਰੌਂਠੇ ਤੁਸੀਂ ਕਈ ਤਰ੍ਹਾਂ ਦੇ ਖਾਧੇ ਹੋਣਗੇ, ਆਲੂ ਦੇ, ਗੋਭੀ ਦੇ, ਵੇਸਣ ਵਾਲੇ ਵੀ ਭਰਵਾ ਪਰੌਂਠੇ ਬਣਦੇ ਨੇ, ਮੂਲੀ ਦੇ, ਕਈ ਤਰ੍ਹਾਂ ਦੇ ਪਰੌਂਠੇ ਖਾਧੇ ਹੋਣੇ। ਅੱਜ ਮੈਂ ਤੁਹਾਨੂੰ ਅਲੱਗ ਤਰ੍ਹਾਂ ਦਾ ਪਰੌਂਠਾ ਬਣਾ ਕੇ ਦਿਖਾ ਰਹੀ ਹਾਂ, ਨਮਕੀਨ ਸੇਵੀਆਂ ਦਾ ਪਰੌਂਠਾ, ਜਿਹੜੀਆਂ ਭੁਜੀਆਂ ਬਾਜ਼ਾਰੋਂ ਮਿਲਦੀਆਂ ਨੇ ਉਹਨਾਂ ਦਾ ਪਰੌਂਠਾ। ਚਾਹੇ ਸਿੰਪਲ ਸੇਵੀਆਂ ਤੇ ਚਾਹੇ ਤੁਸੀਂ ਬੀਕਾਨੇਰੀ ਸੇਵੀਆਂ, ਕੋਈ ਵੀ ਲੈ ਸਕਦੇ ਹੋ। ਤੇ ਮੈਂ ਇਹ ਸਿੰਪਲ ਸੇਵੀਆਂ ਲਿੱਤੀਆਂ ਨੇ। ਜਿੰਨੇ ਤੁਸੀਂ ਪਰੌਂਠੇ ਬਣਾਉਣੇ ਨੇ ਉਹਦੇ ਹਿਸਾਬ ਨਾਲ ਲੈ ਲਓ। ਮੈਂ 4 ਪਰੌਂਠੇ ਬਣਾਵਾਂਗੀ, ਉਹਦੇ ਹਿਸਾਬ ਨਾਲ ਮੈਂ ਇੱਕ ਕਟੋਰੀ ਭਰ ਕੇ ਸੇਵੀਆਂ ਲੈ ਲਈਆਂ ਨੇ, ਵੱਡੀ ਕਟੋਰੀ। ਹੁਣ ਮੈਂ ਸੇਵੀਆਂ 'ਚ ਇੱਕ ਪਿਆਜ਼ ਛੋਟਾ ਕੱਟ ਕੇ ਪਾ ਦਾਂਗੀ ਬਰੀਕ ਬਰੀਕ, ਥੋੜ੍ਹਾ ਜਿਹਾ ਇਹਦੇ ਨਾਲ ਕਰਾਰਾਪਨ ਆ ਜਾਏਗਾ। 2 ਹਰੀਆਂ ਮਿਰਚਾਂ, ਜਿੰਨੀ ਹਰੀ ਮਿਰਚ ਕਰਾਰੀ ਖਾਣਾ ਚਾਹੁੰਦੇ ਹੋ ਪਾ ਸਕਦੇ ਹੋ, ਤੇ ਕਾਫੀ ਸਾਰਾ ਹਰਾ ਧਨੀਆ ਪਾ ਦਾਂਗੇ ਕੱਟ ਕੇ ਇਹਨੂੰ। ਥੋੜ੍ਹੇ ਜਿਹੇ ਅਸੀਂ ਇਹਦੇ 'ਚ ਮਸਾਲੇ ਪਾਵਾਂਗੇ, ਜ਼ਿਆਦਾ ਨਹੀਂ, ਇੱਕ ਦੋ ਹੀ। ਨਮਕ ਤੇ ਪਹਿਲੇ ਹੀ ਪਿਆ ਹੈ ਸੇਵੀਆਂ ਦੇ ਵਿੱਚ ਨਮਕੀਨ, ਅਗਰ ਜ਼ਰੂਰਤ ਹੋਏ ਤੇ ਪਾ ਲਓ। ਇਹ ਮੈਂ ਅੱਧਾ ਕੁ ਚਮਚ ਚਿੱਲੀ ਫਲੇਕਸ ਪਾਏ ਨੇ ਔਰ 1 ਚਮਚ ਚਾਟ ਮਸਾਲਾ, ਚਟਪਟਾ ਥੋੜ੍ਹਾ ਟੇਸਟ ਆ ਜਾਏਗਾ। ਅੱਧਾ ਚਮਚ ਕਾਲੀ ਮਿਰਚ ਦਾ ਪਾਊਡਰ। ਮਿਕਸ ਕਰ ਲਾਂਗੇ ਇਹਨੂੰ ਅੱਛੀ ਤਰ੍ਹਾਂ। ਮਿਕਸ ਕਰਕੇ ਇਹਨੂੰ ਥੋੜ੍ਹਾ ਜਿਹਾ ਤੁਸੀਂ ਬੇਸ਼ੱਕ ਚੱਖ ਖਾ ਕੇ ਦੇਖ ਸਕਦੇ ਹੋ, ਅਗਰ ਤੁਹਾਨੂੰ ਲੱਗੇ ਕਿ ਨਮਕ ਘੱਟ ਹੈ, ਕਿਉਂਕਿ ਸੇਵੀਆਂ ਥੋੜ੍ਹੀਆਂ ਫਿੱਕੀਆਂ ਨੇ, ਤੇ ਫਿਰ ਤੁਸੀਂ ਇਹਦੇ 'ਚ ਥੋੜ੍ਹਾ ਜਿਹਾ ਨਮਕ ਪਾ ਸਕਦੇ ਹੋ ਜ਼ਰੂਰਤ ਦੇ ਹਿਸਾਬ ਨਾਲ। ਵੈਸੇ ਮੈਂ ਚਾਟ ਮਸਾਲਾ ਪਾਇਆ ਤੇ ਮੈਨੂੰ ਠੀਕ ਲੱਗਿਆ, ਚੱਖ ਕੇ ਦੇਖ ਲਓ। ਹੁਣ ਮੈਂ ਜਿਹੜਾ ਆਮ ਆਟਾ ਰੋਟੀ ਵਾਸਤੇ ਗੁੰਨਿਆ ਉਹੀ ਆਟਾ ਲਿੱਤਾ ਮੈਂ, ਤੇ ਮੇਰਾ ਆਟਾ ਗੁੰਨਿਆ ਹੋਇਆ ਸੀ। ਮੈਂ ਹੁਣ ਇੱਕ ਪੇੜਾ ਲੈ ਲੈਣਾ, ਜਿੰਨਾ ਕੁ ਪੇੜਾ ਅਸੀਂ ਪਰੌਂਠਾ ਬਣਾਉਣ ਵਾਸਤੇ ਲੈਂਦੇ ਹਾਂ, ਰੋਟੀ ਨਾਲੋਂ ਥੋੜ੍ਹਾ ਜਿਹਾ ਵੱਡਾ। ਤੇ ਇਹਨੂੰ ਅਸੀਂ ਦੋਨੋਂ ਅੰਗੂਠਿਆਂ 'ਚ ਇਸ ਤਰ੍ਹਾਂ ਰੋਲ ਕਰਕੇ ਇਹਨੂੰ ਕੋਲੀ ਟਾਈਪ ਬਣਾ ਲਾਂਗੇ। ਹੌਲੀ ਹੌਲੀ ਅਸੀਂ ਇਹਨੂੰ ਪਤਲਾ ਕਰਦੇ ਰਵਾਂਗੇ, ਵਿੱਚੋਂ ਪਤਲਾ, ਸਾਈਡ ਤੋਂ ਥੋੜ੍ਹਾ ਜਿਹਾ ਮੋਟਾ। ਬਸ ਇਹ ਸਾਡੀ ਕਟੋਰੀ ਬਣ ਗਈ। ਹੁਣ ਜਿੰਨੀਆਂ ਸੇਵੀਆਂ ਇਹਦੇ 'ਚ ਭਰ ਸਕਦੇ ਹੋ ਉਨੀਆਂ ਭਰ ਲਓ। ਬੜਾ ਹੀ ਟੇਸਟੀ, ਬੜਾ ਹੀ ਕ੍ਰਿਸਪੀ ਪਰੌਂਠਾ ਬਣ ਕੇ ਤਿਆਰ ਹੁੰਦਾ ਹੈ। ਕਦੀ ਕਦੀ ਅਲੱਗ ਵੀ ਤਰ੍ਹਾਂ ਦੇ ਪਰੌਂਠਾ ਬਣਾ ਕੇ ਖਾ ਕੇ ਵੇਖਣੇ ਚਾਹੀਦੇ ਨੇ, ਉਹਦਾ ਸਵਾਦ ਹੀ ਅਲੱਗ ਆਉਂਦਾ। ਬੱਚਿਆਂ ਨੂੰ ਤਾਂ ਚਾਹੇ ਤੁਸੀਂ ਇਹਦੇ ਨਾਲ ਸੌਸ ਦੇ ਦਿਓ, ਹੋਰ ਵੀ ਸਵਾਦ ਆਏਗਾ ਸੌਸ ਨਾਲ, ਟਮੈਟੋ ਸੌਸ, ਦਹੀਂ ਜਾਂ ਮੱਖਣ, ਕਿਸੇ ਨਾਲ ਵੀ ਤੁਸੀਂ ਖਾ ਸਕਦੇ ਹੋ, ਸੌਸ ਨਾਲ ਵੀ ਅੱਛਾ ਲੱਗੇਗਾ। ਇਹਨੂੰ ਬਸ ਹੁਣ ਇਹਨੂੰ ਕੋਲੀ ਨੂੰ ਇਹਨੂੰ ਅੱਛੀ ਤਰ੍ਹਾਂ ਤੁਸੀਂ ਪੇੜੇ ਨੂੰ ਬੰਦ ਕਰ ਲਓ ਸਾਈਡਾਂ ਤੋਂ ਮਿਲਾ ਮਿਲਾ ਕੇ ਹੌਲੀ ਹੌਲੀ। ਬਸ ਹੁਣ ਇਹਨੂੰ ਥੋੜ੍ਹਾ ਜਿਹਾ ਸੁੱਕੇ ਆਟੇ 'ਚ ਡਿਪ ਕਰਾਂਗੇ ਔਰ ਇਹਨੂੰ ਅਸੀਂ ਵੇਲਾਂਗੇ। ਥੋੜ੍ਹਾ ਹੱਥ ਨਾਲ ਪਹਿਲੇ ਦਬਾ ਲਓ ਤਾਂ ਕਿ ਸੇਵੀਆਂ ਸਾਰੀ ਸਾਈਡ ਫੈਲ ਜਾਣ। ਹੁਣ ਅਸੀਂ ਪਰੌਂਠੇ ਨੂੰ ਵੇਲ ਲਾਂਗੇ। ਅਗਰ ਲੱਗੇ ਤੁਹਾਨੂੰ ਸੁੱਕਾ ਆਟਾ ਥੋੜ੍ਹਾ ਘੱਟ ਗਿਆ ਤੇ ਇਹਦੇ 'ਤੇ ਥੋੜ੍ਹਾ ਜਿਹਾ ਸੁੱਕਾ ਆਟਾ ਪਾ ਲਓ, ਜਰਾ ਜਿਹਾ। ਬਸ ਹੁਣ ਜਿੰਨਾ ਪਤਲਾ ਤੁਸੀਂ ਚਾਹੋ ਉਨਾ ਵੇਲ ਸਕਦੇ ਹੋ। ਬਸ ਇੰਨਾ ਹੀ ਅਸੀਂ ਇਹਨੂੰ ਵੇਲਾਂਗੇ। ਤਵਾ ਮੈਂ ਰੱਖਤਾ ਗਰਮ ਕਰਨ ਵਾਸਤੇ।
ਹੁਣ ਇਹ ਪਰੌਂਠੇ ਨੂੰ ਅਸੀਂ ਤਵੇ 'ਤੇ ਪਾ ਦਾਂਗੇ। ਫਲੇਮ ਅਸੀਂ ਲੋ ਟੂ ਮੀਡੀਅਮ ਹੀ ਰੱਖਾਂਗੇ ਤਾਂ ਕਿ ਥੋੜ੍ਹਾ ਜਿਹਾ ਕਰਾਰਾ ਕ੍ਰਿਸਪੀ ਪਰੌਂਠਾ ਬਣੇ। ਥੋੜ੍ਹਾ ਜਿਹਾ ਕਲਰ ਚੇਂਜ ਹੋਣ ਦੇ ਬਾਅਦ ਇਹਨੂੰ ਅਸੀਂ ਪਲਟ ਲਾਂਗੇ। ਬਸ ਹਲਕਾ ਜਿਹਾ, ਹਲਕਾ ਜਿਹਾ ਘਿਓ ਜਾਂ ਤੇਲ ਲਗਾ ਲਓ, ਪਲਟ ਲਓ ਇਹਨੂੰ। ਇਹ ਦੇਖੋ, ਦੂਸਰੀ ਸਾਈਡ ਤੋਂ ਪੱਕ ਗਿਆ, ਥੋੜ੍ਹਾ ਨਿਸ਼ਾਨ ਆ ਗਏ ਬਰਾਊਨ ਬਰਾਊਨ। ਬਸ ਇੱਧਰ ਵੀ ਅਸੀਂ ਤੇਲ ਲਗਾ ਦਾਂਗੇ। ਬਹੁਤ ਹੀ ਆਸਾਨ ਹੈ ਬਣਾਉਣਾ ਪਰੌਂਠਾ। ਬਾਕੀ ਬਣਾਉਣ ਦਾ ਤਰੀਕਾ ਉਹੀ ਹੈ, ਸਿਰਫ ਇਹਦੀ ਸਟਫਿੰਗ ਜਿਹੜੀ ਹੈ ਉਹ ਬਣਾਉਣੀ ਹੈ ਅਲੱਗ ਤੁਸੀਂ। ਮੇਨ ਕੰਮ ਸਟਫਿੰਗ ਦਾ ਹੀ ਹੁੰਦਾ। ਬਸ ਥੋੜ੍ਹਾ ਜਿਹਾ ਅਸੀਂ ਤੇਲ ਸਾਈਡਾਂ 'ਤੇ ਲਾ ਦਾਂਗੇ ਇਹਨੂੰ ਤਾਂ ਕਿ ਥੋੜ੍ਹਾ ਕ੍ਰਿਸਪੀ ਹੋ ਜਾਏ। ਸੇਕ ਹਲਕਾ ਹੀ ਰੱਖਣਾ ਤੁਸੀਂ, ਥੋੜ੍ਹਾ ਜਿਹਾ ਹਲਕੇ ਤੋਂ ਤੇਜ਼, ਲੋ ਟੂ ਮੀਡੀਅਮ ਰੱਖ ਲਓ। ਸਾਰੀ ਸਾਈਡ ਤੋਂ ਪਰੌਂਠੇ ਨੂੰ ਕਰਾਰਾ ਕਰ ਲਓ। ਦੇਖੋ ਕਿੱਡਾ ਵਧੀਆ ਕਰਾਰਾ ਪਰੌਂਠਾ ਬਣ ਕੇ ਤਿਆਰ ਹੋਇਆ, ਬਹੁਤ ਹੀ ਵਧੀਆ ਕ੍ਰਿਸਪੀ ਪਰੌਂਠਾ ਬਣਿਆ। ਹੁਣ ਅਸੀਂ ਇਹਨੂੰ ਉਤਾਰ ਲਾਂਗੇ। ਇਸੇ ਤਰ੍ਹਾਂ ਅਸੀਂ ਬਾਕੀ ਦੇ ਪਰੌਂਠੇ ਵੀ ਬਣਾ ਲਾਂਗੇ। ਬਸ ਇਹ ਦੂਸਰਾ ਪਰੌਂਠਾ ਵੀ ਸਾਡਾ ਬਣ ਗਿਆ ਇੰਝ ਹੀ। ਹੁਣ ਮੈਂ ਤੁਹਾਨੂੰ ਕੱਟ ਕੇ ਦਿਖਾਉਂਦੀ ਹਾਂ। ਦੇਖੋ ਸਟਫਿੰਗ ਇਹਦੀ ਕਿੰਨੀ ਸੋਹਣੀ ਸਾਰੀ ਸਾਈਡ 'ਤੇ ਫੈਲ ਗਈ ਹੈ। ਇੱਕ ਪੀਜ਼ਾ ਕੱਟਰ ਲੈ ਲਓ ਜਾਂ ਚਾਕੂ ਨਾਲ ਵੀ ਕੱਟ ਸਕਦੇ ਹੋ, ਮਰਜ਼ੀ ਹੈ ਤੁਹਾਡੀ। ਆਹ ਦੇਖੋ ਕਿੰਨੀ ਵਧੀਆ ਸਟਫਿੰਗ ਅੰਦਰ ਸਾਰੀ ਸਾਈਡ 'ਤੇ ਇੱਕੋ ਜਿਹੀ ਫੈਲ ਗਈ ਹੈ। ਗਰਮ ਹੈ ਬੜਾ। ਹੁਣ ਅਸੀਂ ਇਹਦੇ 4 ਪੀਸ ਕੱਟ ਲੈਂਦੇ ਹਾਂ। ਥੋੜ੍ਹਾ ਖਾਣਾ ਆਸਾਨ ਹੁੰਦਾ, ਇੱਕ ਇੱਕ ਪੀਸ ਚੁੱਕ ਕੇ ਤੇ ਬੰਦਾ ਖਾ ਲੈਂਦਾ, ਮਰਜ਼ੀ ਹੈ ਤੁਹਾਡੀ। ਇਹਦੇ 'ਤੇ ਅਸੀਂ ਮੱਖਣ ਲਾ ਦਾਂਗੇ ਥੋੜ੍ਹਾ ਔਰ ਗਰਮ ਗਰਮ ਸਰਵ ਕਰਾਂਗੇ। ਬੱਚਿਆਂ ਨੂੰ ਟਿਫਨ ਵਿੱਚ ਵੀ ਦੇ ਸਕਦੇ ਹੋ ਤੁਸੀਂ, ਔਰ ਸੌਸ ਨਾਲ ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਨੇ। ਸੌਸ ਵੀ ਨਾਲ ਰੱਖ ਸਕਦੇ ਹੋ, ਉਹਦੇ ਨਾਲ ਹੋਰ ਸਵਾਦ ਆਏਗਾ। ਥੋੜ੍ਹਾ ਥੋੜ੍ਹਾ ਮੈਂ ਮੱਖਣ ਇੱਕ ਇੱਕ ਬਾਈਟ ਵਾਸਤੇ ਰੱਖਤਾ। ਬਸ ਇਹ ਸਾਡਾ ਨਮਕੀਨ ਸੇਵੀਆਂ ਦਾ ਪਰੌਂਠਾ ਬਣ ਕੇ ਤਿਆਰ ਹੋ ਗਿਆ। ਅਗਰ ਤੁਹਾਨੂੰ ਮੇਰੀ ਇਹ ਰੈਸਪੀ ਅੱਛੀ ਲੱਗਦੀ ਹੈ ਤਾਂ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ ਤੇ ਆਪਣੇ ਕਮੈਂਟਸ ਮੇਰੇ ਨਾਲ ਜ਼ਰੂਰ ਸ਼ੇਅਰ ਕਰਨਾ। ਸਭ ਦਾ ਰੱਬ ਰਾਖਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਰੈਸਪੀ 'ਚ ਫੇਰ ਮਿਲਾਂਗੇ।